ਬਹੁਤ ਬਹੁਤ ਵੱਡੀ ਖੁਸ਼ੀ ਮਹਿਸੂਸ ਕਰ ਰਿਹਾ ਸਭ ਤੋਂ ਪਹਿਲਾਂ ਤਾਂ ਮੈਂ ਰਾਜਕੁਮਾਰ ਜੀ ਦਾ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਦੇ ਇਨਸਾਨ ਨੂੰ ਇੱਕ ਸਨਮਾਨਤ ਕਰਨਾ ਛੋਟਾ ਜਿਹਾ ਕੰਮ ਹੈ ਕਿ ਅਸੀਂ ਖੁਦਾ ਅੱਗੇ ਇੱਕ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਖੁਦਾ ਇਸ ਤਰ੍ਹਾਂ ਦੇ ਇਨਸਾਨ ਬਹੁਤ ਘੱਟ ਨੇ ਤੇ ਬਹੁਤ ਲੋਕਾਂ ਨੂੰ ਇਸ ਤਰ੍ਹਾਂ ਮਤਲਬ ਕਰਨਾ ਚਾਹੀਦਾ ਜਿਵੇਂ ਰਾਜਕੁਮਾਰ ਜੀ ਨੇ ਕਰਿਆ ਰਾਜਕੁਮਾਰ ਜੀ ਨੇ ਇਨਾਂ ਦਾ ਫਲੈਟ ਸੀਗੀ ਜਿੱਥੇ ਕਿ ਕਲਕੱਤੇ ਇਹਨਾਂ ਨੇ ਦੋ ਮਿੰਟ ਬਾਅਦ ਸੇ ਉਤਰੇ ਤਾਂ ਇਹ ਬੱਚਾ ਸਾਡਾ ਭਖਾਰੀ ਬਣਿਆ ਹੋਇਆ ਸੀ ਇਹਨਾਂ ਨੇ ਇਹਨੇ ਬੱਚੇ ਨੇ ਸਾਡੇ ਨੇ ਇਹਨਾਂ ਨੂੰ ਕਿਹਾ ਵੀ ਚਾਹ ਪਿਲਾਓ ਇਹ ਪੰਜਾਬੀ ਬੋਲਿਆ ਪੰਜਾਬੀ ਬੋਲਣ ਦੇ ਨਾਤੇ ਇਹਨਾਂ ਨੇ ਐਡਾ ਸਟੈਂਡ ਲਿਆ ਕਿ ਮੈਂ ਇਹਨੂੰ ਪੰਜਾਬ ਛੱਡ ਕਿਉਂ ਉਥੋਂ ਹੌਲੀ ਹੌਲੀ ਕੋਈ ਵੀ ਬੰਦਾ ਇੰਨਾ ਰਿਸਕ ਨਹੀਂ ਲੈ ਸਕਦਾ ਜੀ ਇਹਨਾਂ ਨੇ 3 ਦਿਨ ਆਪਣੇ ਖਰਚੇ ਨਾਲ ਬੰਬੇ ਤੋਂ ਲਿਆ ਕੇ ਕਲਕੱਤੇ ਤੋਂ ਲਿਆ ਕੇ ਸਾਡੇ ਕੋਲੇ ਸੌਪਿਆ ਅਸੀਂ ਤਾਂ ਬਹੁਤ ਵੱਡਾ ਧੰਨਵਾਦ ਕਰਦੇ ਆਂ ਪਬਲਿਕ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਹਦੇ ਬੱਚੇ ਖੋਏ ਹੋਏ ਨੇ ਇਸ ਤਰ੍ਹਾਂ ਦਾ ਸਨਮਾਨਿਤ ਕਰਨਾ ਚਾਹੀਦਾ ਉਹਨਾਂ ਨੂੰ ਇਸ ਤਰ੍ਹਾਂ ਦਾ ਇਨਸਾਨ ਹਰ ਬੰਦੇ ਨੂੰ ਬਣਨਾ ਚਾਹੀਦਾ ਇਹਨਾਂ ਦਾ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਆਂ ਉਦੋਂ ਬਾਅਦ ਚ ਇਹਨਾਂ ਨੇ ਇੱਥੇ ਲੈ ਲਿਆਉਣ ਤੋਂ ਬਾਅਦ ਮਹਿੰਦਰ ਸਿੰਘ ਜੀ ਕੋਲੇ ਲੈ ਸਾਡੇ ਨਜ਼ਦੀਕੀ ਮਹਿੰਦਰ ਸਿੰਘ ਜੀ ਬਹੁਤ ਨਜ਼ਦੀਕੀ ਨੇ ਇਹਨਾਂ ਨੇ ਇੰਨੀ ਮਿਹਨਤ ਕੀਤੀ ਜਿਹਦੀ ਕੀਮਤ ਕੋਈ ਨਹੀਂ ਇਹਨਾਂ ਨੇ ਮਤਲਬ ਕਿਹਾ ਕਿ ਆਪਣੇ ਏਰੀਏ ਦਾ ਬੱਚਾ ਹੈ ਉਹ ਤੋਂ ਪੁੱਛੋ ਉਹ ਤੋਂ ਪੁੱਛ ਇਹਨਾਂ ਨੇ ਆਪਣਾ ਕੰਮ ਛੱਡਤਾ ਮਹਿੰਦਰ ਸਿੰਘ ਜੀ ਨੇ ਇਸੇ ਕੰਮ ਤੇ ਹੋ ਗਏ ਹੌਲੀ ਹੌਲੀ ਕਰਦਿਆਂ ਕਰਦਿਆਂ ਉਦੋਂ ਬਾਅਦ ਚ ਫਿਰ ਅਸੀਂ মিডিਆ ਦਾ ਤੁਹਾਨੂੰ ਬਾਤ ਕਰਦੇ ਆ ਜੀ ਜਿਨ੍ਹਾਂ ਨੇ ਇਹ ਵੀਡੀਓ ਪਾਈ ਵੀਡੀਓ ਪਾਉਣ ਤੋਂ ਬਾਅਦ ਸਾਡੇ ਪਿੰਡ ਚ ਪਤਾ ਲੱਗਾ ਪਤਾ ਲੱਗਣ ਤੋਂ ਬਾਅਦ ਫਿਰ ਮਹਿੰਦਰ ਸਿੰਘ ਜੀ ਨਾਲ ਅਸੀਂ ਕੰਡਕਟ ਕਰਿਆ ਕੰਡੈਕਟ ਕਰਕੇ মিডিਆ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ 6-7 ਸਾਲ ਤੋਂ ਲਾਪਤ ਸੀ ਜੀ ਇਹ 2.5 ਸਾਲ ਤਕਰੀਬਨ ਪਹਿਲਾਂ ਕਿਸੇ ਕੋਲੇ ਆ ਗਿਆ ਸੀ ਆਇਆ ਹੋਇਆ ਜਦੋਂ ਇਹ ਸਾਡੇ ਭਤੀਜੇ ਮਤਲਬ ਉੱਥੇ ਗਏ ਤਾਂ ਇਹ ਗਾਇਬ ਹੋ ਗਿਆ ਸੀ ਉੱਥੋਂ ਉਹ ਇਹ ਮੰਨੋ ਤੁਸੀਂ ਵੀ ਫੇਰ-ਫੇਰ ਗਾਇਬ ਹੋ ਗਿਆ ਜੀ ਉਹ ਬੰਦੇ ਨੂੰ ਜਿਹੜੇ ਕੋਲ ਜਿਨੇ ਫੜਿਆ ਸੀ ਜੀ ਉਹ ਪਸਤਾ ਰਿਹਾ ਸੀ ਵੀ ਮੈਂ ਕਿਉਂ ਇੱਕ ਰਾਤ ਹੋਰ ਰੱਖ ਲੈਂਦਾ ਤਾਂ ਸਾਨੂੰ ਮਿਲ ਜਾਂਦਾ ਬਿਲਕੁਲ ਉਮੀਦਾਂ ਹਾਰੀਆਂ ਹੋਈਆਂ ਸੀ ਜੀ ਪਰਿਵਾਰ ਨੂੰ ਤਾਂ ਇਹ ਸੀ ਇਹ ਦੇਖੋ ਤੁਸੀਂ ਵੀ ਜੇ ਇੱਕ ਦੋ ਮਹੀਨੇ ਦਾ ਬੰਦਾ ਘਰ ਆਵੇ ਇੱਕ ਹਫਤਾ ਨਾ ਘਰ ਆਵੇ ਆਪਾਂ ਉਮੀਦ ਤਾਂ ਵੀ ਛੱਡ ਦਿੰਨੇ ਇਹ ਤਾਂ 6-7 ਸਾਲ ਹੋ ਗਏ ਸੀ ਉਮੀਦ ਬਿਲਕੁਲ ਖਤਮ ਸੀ ਜੀ ਅਸੀਂ ਸਾਰਿਆਂ ਦਾ ਪਰਿਵਾਰ ਵੱਲੋਂ ਪਿੰਡ ਵੱਲੋਂ ਆਪਣੇ ਵੱਲੋਂ ਧੰਨਵਾਦ ਕਰਦੇ ਹਾਂ ਕਿ ਰਾਜਕੁਮਾਰ ਜੀ ਵਰਗੇ ਭਿੰਦਰ ਸਿੰਘ ਜੀ ਵਰਗੇ ਤੇ ਮੀਡੀਆ ਇਸ ਮੀਡੀਆ ਦਾ ਅਸੀਂ ਬਹੁਤ ਧੰਨਵਾਦੀ ਹਾਂ ਦੇਖੋ ਆਪਣੇ ਕੰਮ ਛੱਡ ਕੇ ਸਾਡੇ ਵੀਡੀਓ ਪਾਈ ਤਾ ਹਰ ਬੰਦੇ ਨੂੰ ਪਤਾ ਲੱਗਿਆ ਸਾਡੇ ਪਿੰਡ ਚ ਅਸੀਂ ਇਕੱਲੇ ਅਸੀਂ ਨਹੀਂ ਖੁਸ਼ੀ ਮਨਾ ਰਹੇ ਇਹ ਤੇ ਸਾਡਾ ਪਿੰਡ ਹੋਣਾ ਅਸੀਂ ਇਹਨਾਂ ਨੂੰ ਲੈ ਕੇ ਜਾਣਾ ਹੈ ਪਿੰਡ ਸਨਮਾਨਤ ਕਰਾਂਗੇ ਸਾਡੇ ਸਾਰੇ ਪਿੰਡ ਨੂੰ ਖੁਸ਼ੀ ਹੋਈ ਹੋਈ ਹੈ ਇਹ ਗੱਲ ਦੀ ਮੁਬਾਰਕਪੁਣੇ ਘਰ ਆ ਰਿਹਾ ਹੁੰਦਾ ਹੀ ਹੈ ਜੀ ਹਰ ਬੱਚੇ ਨੂੰ ਮਤਲਬ ਇਹ ਹੈ ਗੱਲ ਇਹਨੂੰ ਵੀ ਇਹ ਸੀ ਵੀ ਮੈਂ ਆਪਣੇ ਘਰ ਜਾਣਾ ਹੈ ਰਾਜਕੁਮਾਰ ਜੀਆ ਨੇ ਇੰਨੀ ਕਰੀਤ ਦੇਖੋ ਇਹ ਦੱਸ ਰਹੇ ਨੇ ਕਿ ਮੈਂ ਚਾਹ ਪੀਣੀ ਆ ਪੀ ਲੈ ਬੇਟਾ ਮੈਂ ਸਮੋਸਾ ਖਾਣਾ ਖਾਲਾ ਬੇਟਾ ਆ ਕੱਪੜਾ ਲੈਣਾ ਲੈ ਲੈ ਬੇਟਾ ਇਹਨਾਂ ਨੇ ਪੂਰਾ ਖਰਚਾ ਕਰਿਆ ਇਕੱਲਾ ਲਿਆਉਣ ਦਾ ਨਹੀਂ ਜੀ ਪੂਰਾ ਖਰਚਾ ਵੀ ਕਰਿਆ ਇਹਨਾਂ ਨੇ ਵੀ ਦੇਖੋ ਤੁਸੀਂ ਇਨਸਾਨ ਐਡੇ ਵਧੀਆ ਇਨਸਾਨ ਇਹ 20% ਦੀ ਦਿਮਾਗ ਕੰਮ ਕੱਟ ਕਰਦਾ ਹੈ ਇਹਨੂੰ ਬਚਪਨ ਤੋਂ ਸ਼ਕਤੀਮਾਨ ਕਹਿੰਦੇ ਹੁੰਦੇ ਸੀ ਬੱਚੇ ਉਹੀ ਵਸੇ ਦਾ ਦਿਮਾਗ ਤੁਸੀਂ ਵੀ ਮੈਂ ਸ਼ਕਤੀਮਾਨ ਇਹ ਦਾ ਆਪਣਾ ਆਪਣਾ ਨਾਂ ਇਹ ਸ਼ਕਤੀਮਾਨ ਸੀ ਬੱਚਿਆਂ 'ਚ ਖੇਡਦਾ ਹੋਇਆ ਇਹ ਸ਼ਕਤੀਮਾਨ ਹੀ ਕਹਿੰਦਾ ਹੁੰਦਾ ਸੀ ਆਪਣੇ ਆਪ ਨੂੰ ਹਾਂਜੀ ਮੈਂ ਕੱਲ ਪਹੁੰਚਿਆ ਸੀ ਤੇ ਤੇ ਐਤੋਂ ਮਹਿੰਦਰ ਸਿੰਘ ਜੀ ਨਾਲ ਮੈਂ ਮਿਲਿਆ ਤੇ ਉਹਨਾਂ ਨੇ ਫਿਰ মিডিਆ ਨੂੰ ਬੁਲਾ ਕੇ ਇਹ ਆਪਣਾ ਚੰਮਨ ਕਰਵਾਈਏ ਤੇ ਪਰਿਵਾਰ ਮਿਲ ਗਿਆ ਹੈਗਾ ਤੇ ਜਿਹੜਾ ਮੁੰਡਾ ਮੈਨੂੰ ਇਹ ਮਿਲਿਆ ਸੀ ਇਹ ਆਪਣਾ ਉਹ ਸ਼ਕਤੀਮਾਨ ਦਾ ਨਾਮ ਦੱਸਦਾ ਸੀ ਲੇਕਿਨ ਉਹ त्यागे ਪਰਿਵਾਰ ਨੇ ਤਾਂ ਮੁਬਾਰਕ ਅਲੀ ਦਾ ਨਾਮ ਹੈਗਾ ਤੇ ਉਹਦੇ ਭਰਾ ਤੇ ਪਰਿਵਾਰ ਸਾਰਾ ਆ ਚੁੱਕਿਆ ਹੈਗਾ ਤੇ ਮੈਂ ਉਹਨਾਂ ਨੂੰ ਪੁਲਿਸ ਦੀ ਨਿਗਰਾਨੀ ਦੇ ਵਿੱਚ ਸਾਰੀ ਫਾਰਮੈਲਟੀ ਕਾਨੂੰਨੀ ਕਾਰਵਾਈ ਕਰਕੇ ਤੇ ਉਹਨਾਂ ਦੇ ਪਰਿਵਾਰ ਨੂੰ ਸੌਂਪ ਦਿੱਤਾ ਹੈਗਾ देखो जी मैंने बहुत खुशी हैगी है कि आ, बच्चा अपने घर पहुंचा तो मैं जी कमेटी ने अपने विश्वकर्मा सुसा कमेटी ने अपने आ, पुलिस डिपार्टमेंट ने आ, सम्मान गया। मैं सम्मान किया दिता है मैं इस गल का बहुत धनवाद ही है बे इस तरह ही अगर तू तो ऐसा ऐसी आत्मा को भटकदी मिलती है अगर इस तरह कोई बचे गुआचे को है दुनिया बहुत है, है। बड़े माप्यो रो रहे लभ रहे हैं जिन्होंने नहीं मिल रहे अगर कोई इदा का कदम चकेगा ਬਹੁਤ اچھی ਗੱਲ ਲੱਗੀ ਜੀ ਬਹੁਤ اچھی ਗੱਲ ਲੱਗੀ ਕਿ ਮਤਲਬ ਅਗਰ ਲੋਕ ਇਸ ਤਰ੍ਹਾਂ ਹੋਰ ਵੀ ਕਦਮ ਚੱਕਣ ਤਾਂ ਇਸ ਤਰ੍ਹਾਂ ਦੇ ਬਹੁਤ ਬਿਛੜੇ ਬੱਚੇ ਹਜ਼ਾਰਾਂ ਲੱਖਾਂ ਬੱਚੇ ਘੁੰਮੇਗੇ ਜਿਹੜੇ ਮਿਲ ਸਕਦੇ ਕੇ ਅਗਰ ਥੋੜਾ ਜਿਹਾ ਕੋਈ ਕੋਸ਼ਿਸ਼ ਕਰੇਗਾ ਤਾਂ ਥੋੜੀ ਮੈਂ ਕੀਤੀ ਮੈਂ ਕਾਮਯਾਬ ਹੋਇਆ ਅਰ ਕੋਈ ਦੂਸਰਾ ਕਰੇ ਉਹ ਵੀ ਜ਼ਰੂਰ ਕਾਮਯਾਬ ਹੋਏਗਾ ਮਾਪੀ ਦੀ ਆਤਮਾ ਖੁਸ਼ ਹੋਏਗੀ ਬਹੁਤ ਹੀ ਖੁਸ਼ੀ ਦੀ ਗੱਲ ਹੈ ਸਾਡੇ ਸਾਡੇ ਵਿਸ਼ਵਗਰਮਾ ਕਮੇਟੀ ਨੂੰ ਸਾਡੇ ਵਿਸ਼ਵਗਰਮਾ ਬੰਸੀਆਂ ਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਸਦਕਾ ਜੇ ਉਹਨਾਂ ਨੇ ਮੈਨੂੰ ਸੈਕਟਰੀ ਥਾਪਿਆ ਤਾਂ ਅੱਜ ਮੈਂ ਉਹਨਾਂ ਦੇ ਨਾਲ ਖੜ ਕੇ ਇਹੋ ਜਿਹਾ ਵਧੀਆ ਅਪਰਾਧ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਹਾਂ ਹੁਣ ਇਹ ਬੱਚਾ ਕਿਉਂਕਿ ਇਹ ਇਹਦਾ ਨਾਮ ਵੈਸੇ ਸ਼ਕਤੀਮਾਨ ਇਹ ਕਹਿੰਦਾ ਸੀ ਪਰ ਮੇਰੇ ਅੰਦਾਜ਼ੇ ਮੁਤਾਬਕ ਕਿ ਸ਼ਕਤੀਮਾਨ ਕੋਈ ਨਾਂ ਹੁੰਦਾ ਨਹੀਂ ਤੇ ਮੈਨੇ ਇੱਕ ਹੋਟਲ ਦੇ ਨਾਂ ਤੋਂ ਅੰਦਾਜ਼ਾ ਲਾਇਆ ਤੇ ਇਹਦੇ ਦੱਸਣ ਮੁਤਾਬਕ ਵੀ ਮੇਰਾ ਭਰਾ ਇੱਕ ਰੋਟਾਵੇਟਰ ਦਾ ਕੰਮ ਕਰਦਾ ਹੈ ਜਿਸ ਕਰਕੇ ਅੰਦਾਜ਼ੇ ਲਾਉਣ ਕਰਕੇ ਮੋਂਾ ਵਰਕਸ਼ਾਪਾਂ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਕੱਲ ਸ਼ਾਮ ਹਨੇਰਾ ਹੋ ਗਿਆ ਅੱਜ ਸਵੇਰੇ ਫਿਰ ਇਹਨਾਂ ਨੂੰ ਰਾਤ ਫਿਰ ਤਕਰੀਬਨ ਇੱਕ ਸਾਢੇ ਮੈਂ ਧੰਨਵਾਦ ਦੀਆਂ ਮੀਡੀਆ ਦਾ ਜਿਨ੍ਹਾਂ ਨੇ ਇੱਕ ਵਾਈਟ ਪਾ ਕੇ ਇਸ ਬੱਚੇ ਨੂੰ ਇਹਦੇ ਕਰਜ਼ਿਆਂ ਨੂੰ ਮਲਾਉਣ ਵਿੱਚ ਆਪਣੀ ਪੂਰੀ ਕੋਸ਼ਿਸ਼ ਕੀਤੀ ਹੈ ਪੂਰੀ ਮਦਦ ਕੀਤੀ ਹੈ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਦਿੱਲੀ ਦੇ ਵਪਾਰੀ ਰਾਜਕਮਰ ਵੱਲੋਂ ਜੀ ਇੱਕ ਉਪਰਾਲਾ ਕੀਤਾ ਗਿਆ ਉਹ ਵੀ ਅਣਜਾਣ ਵਿਅਕਤੀ ਤੇ ਪ੍ਰਤੀ ਅੱਜ ਕੱਲ ਜਿਹਦੀ ਜਾਣ ਪਛਾਣ ਹੋਵੇ ਉਹ ਵੀ ਨਹੀਂ ਇਦਾਂ ਇੰਨਾ ਕਰਦਾ ਕਿਸੇ ਨੂੰ ਮੈਂ ਸਮਝਦਾ ਕਿ ਸ਼੍ਰੀ ਰਾਮ ਰਾਜਕਮਰ ਜੀ ਵਰਗਾ ਇਸ ਦੁਨੀਆ ਤੇ ਕੋਈ ਕੋਈ ਟਾਮੇ ਟਾਮੇ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਪੈਸੇ ਦੀ ਪਰਵਾਹ ਨਾ ਕਰਦੇ ਹੋਏ ਆਪਣੇ 4 ਦਿਨਾਂ ਦੀ ਜਿਹੜੀ ਵਿਅਸਥਾ ਹੈ ਉਹਨੂੰ ਵੀ ਰੋਕਦੇ ਹੋਏ ਇਸ ਬੱਚੇ ਨੂੰ ਆਪਣੇ ਘਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਮੈਨੂੰ ਮਿਲਣ ਤੇ ਜਦੋਂ ਮੈਨੂੰ ਇਹ ਪਤਾ ਲੱਗਿਆ ਵੀ ਇਹ ਬੱਚਾ ਕੋਈ ਸਾਡੇ ਏਰੀਆ ਦਾ ਹੈ ਆਪਣੇ ਨਾਂ ਦੱਸਿਆ ਇਹਨੇ ਸਮਾਣਾ ਭੋਨੀਗੜ ਤਾਂ ਮੇਰੀ ਪੂਰੀ ਕੋਸ਼ਿਸ਼ ਹੋਈ ਵੀ ਕਿਵੇਂ ਨਾ ਕਿਵੇਂ ਇਹ ਬੱਚਾ ਆਪਣੇ ਘਰ ਪਹੁੰਚ ਸਕੇ ਸੋ ਤੁਹਾਡਾ ਸਾਰਿਆਂ ਮੀਡੀਆ ਦਾ ਸਹਿਯੋਗ ਸਦਕਾ ਹੀ ਅੱਜ ਇਹ ਬੱਚਾ ਆਪਣੇ ਘਰ ਖੁਸ਼ੀ ਖੁਸ਼ੀ ਜਾ ਰਿਹਾ ਹੈ ਜੀਦੇ ਮੈਨੂੰ ਮੇਰੇ ਮਨ ਨੂੰ ਮੇਰੇ ਮੈਂ ਭਗਵਾਨ ਵਿਸ਼ਵਕਰਮਾ ਜੀ ਕੀ ਬਰਦਾਸ਼ਤ ਕਰਦਾ ਕਿ हे ਪਰਮਪਿਤਾ ਪਰਮਾਤਮਾ ਜਿਸ ਵੀ ਇਨਸਾਨ ਨੇ ਇੰਨੀ ਕੋਸ਼ਿਸ਼ ਸਦਕਾ ਮਿਹਨਤ ਸਦਕਾ ਅੱਜ ਸਾਡੇ ਤੱਕ ਇਸ ਬੱਚੇ ਨੂੰ ਪਹੁੰਚਾਇਆ ਆਪਣੇ ਘਰ ਤੱਕ ਪਹੁੰਚਦਾ ਕੀਤਾ ਪਰਮਾਤਮਾ ਉਹਨੂੰ ਦਿਨ-ਦੁਗਣੀ ਰਾਤ ਚੋਂ ਬਣੀ ਤਰੱਕੀ ਬਖਸ਼ੇ ਇਹ ਇੱਕ ਦਾਸ ਕੁਮਾਰ ਜੋ ਦਿੱਲੀ ਦੇ ਵਪਾਰੀ ਮੁਕਾਮਾਂ ਦੇ ਸਿਲਸਿਲੇ ਵਿੱਚ ਕਲਕੱਤੇ ਗਏ ਹੋਏ ਸੀ ਇਹਨਾਂ ਨੂੰ ਸੜਕਾਂ ਦੇ ਉੱਪਰ ਕੋਈ ਨਾਮੁਮ ਲ ਬਿਅਕਤੀ ਕੋਮਦਾ ਮਿਲਿਆ ਜਿਸ ਨੇ ਉਹ ਆਪਣਾ ਨਾਮ ਸ਼ਕਤੀਮਨ ਦੱਸਿਆ ਠੀਕ ਹੈ ਉਹਦੀ ਪੰਜਾਬੀ ਬੋਲੀ ਤੋਂ ਉਹਨਾਂ ਨੇ ਅੰਦਾਜ਼ਾ ਲਾਇਆ ਕਿ ਇਹ ਪੰਜਾਬ ਦਾ ਹੈ ਤੇ ਜਿਸ ਨੇ ਉਸ ਨਾਲ ਗੱਲਬਾਤ ਕੀਤੀ ਤੇ ਉਹ ਕਿਸੇ ਟ੍ਰੇਨ ਰਾਹੀ ਜੀ ਦਿੱਲੀ ਤੋਂ ਭੋਨੇਗੜ ਲੈ ਕੇ ਪੁੱਜਿਆ ਅੱਜ ਮੋਤਵਾਰਪੁਰਸ਼ਾਂ ਦੀ ਹਾਜ਼ਰੀ ਵਿੱਚ ਇਸ ਲੜਕੇ ਨੂੰ ਪਰਿਵਾਰ ਦੇ ਸੌਪਿਆ ਗਿਆ ਪਰਿਵਾਰ ਨੂੰ ਸੌਪਿਆ ਗਿਆ ਪਰਿਵਾਰ ਕਿੱਥੋਂ ਦਾ ਸੀ ਜੀ ਪਰਿਵਾਰ ਰਸੂਲਪੁਰ ਸ਼ੰਨਾ ਦਾ ਜੀ ਉਹਦੇ ਦੋ ਭਰਾ ਉਹਨੇ ਆਪਣੇ ਭਰਾਵਾਂ ਦੀ ਪਛਾਣ ਕੀਤੀ ਵੀ ਇਹ ਮੇਰੇ ਭਰਾ ਹਨ ਸਰ ਕਿਸੇ ਪ੍ਰਕਾਰ ਦਾ ਮਾਨਸਿਕ ਪਰੇਸ਼ਾਨੀ ਜੀ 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 ਇਹਨਾਂ ਨੇ ਦੱਸਿਆ ਜੋ ਸਮੇਤੋਂ ਕਰੋ ਗਿਆ ਸੀ ਮੈਂ ਦਮਾਗੀ ਤੌਰ ਤੇ ਪਰੇਸ਼ਾਨ ਸੀ ਇਸ ਪਰਿਵਾਰੇ ਕੀ ਕਹਣਾ ਚਾਹੁੰਦੇ ਜਿਹੜੇ ਬਹੁਤ ਹੀ ਰੱਬ ਰੂਪ ਬੰਦੇ ਨੇ ਜੀ ਜਿਨ੍ਹਾਂ ਨੇ ਆਪਣੇ ਖਰਚੇ ਤੇ ਮੈਂ ਕਿੱਥੇ ਪਹੁੰਚਿਆ ਉਹਦਾ ਸਾਰੇ ਉਮਰ ਅਸੀਂ ॠਣੀ ਰਾਂਗੇ بگو سارھباني کي